Salai kadai with dhaliwal ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ live ਹੋਏ ਹਾਂ ਜੀ, ਜਲਦੀ ਜਲਦੀ live ਦੇ ਵਿੱਚ ਐਡ ਹੋਵੋ ਜੀ। ਆਪਾਂ ਤੁਹਾਨੂੰ ਸਿਖਾਵਾਂਗੇ ਸੋਹਣਾ ਜਿਹਾ ਫਲਾਵਰ, ਜੋ ਮੈਂ ਥੰਬਨੇਲ 'ਚ ਫੋਟੋ ਲਾਈ ਹੋਈ ਹੈ ਜੀ, ਉਹਦੇ ਵਿੱਚ ਮੈਂ ਉਹ ਫਲਾਵਰ ਹੈ ਜਿਹੜਾ ਸੂਟਾਂ ਦੇ ਵਿੱਚ ਇਹ ਬਣਾਇਆ। ਮੈਨੂੰ ਕਾਫੀ ਮੈਸੇਜ ਆ ਰਹੇ ਸੀਗੇ ਭੈਣਾਂ ਦੇ ਵੀ ਤੁਸੀਂ ਸਾਨੂੰ ਇਹ ਵਾਲਾ ਸੂਟ ਦਿਖਾਓ ਜੀ, ਠੀਕ ਹੈ ਜੀ। ਇਸ ਕਰਕੇ ਆਪਾਂ ਹੋ ਰਹੇ ਹਾਂ ਹੁਣ live. ਸੋਹਣਾ ਜਿਹਾ ਫਲਾਵਰ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਠੀਕ ਹੈ ਜੀ, ਸੂਟ। ਜਲਦੀ ਜਲਦੀ ਐਡ ਹੋ ਜਾਓ ਜੀ। ਸਕਰੀਨ ਕਰਦੇ ਹਾਂ ਜੀ ਆਪਾਂ ਔਨ, ਠੀਕ ਹੈ ਜੀ, ਤੇ ਸੂਟ ਵੀ ਦਿਖਾਉਂਦੇ ਆ। ਲਾਈਕ ਜ਼ਰੂਰ ਕਰ ਦਿਓ ਪਲੀਜ਼ live ਨੂੰ। ਜੋ ਵੀ live ਦੇ ਵਿੱਚ ਐਡ ਹੋਣਗੇ ਉਹਨਾਂ ਸਾਰਿਆਂ ਦਾ ਬਹੁਤ ਬਹੁਤ thank you, ਠੀਕ ਹੈ ਜੀ। ਤੇ ਤੁਹਾਡੇ ਸਭ ਦੇ ਪਿਆਰ ਦੇ ਨਾਲ ਆਪਣਾ ਚੈਨਲ ਮੋਨੋਟਾਈਜ਼ ਹੋ ਗਿਆ ਜੀ। Thank you to all, ਤੁਸੀਂ ਇੰਨਾ ਜ਼ਿਆਦਾ ਪਿਆਰ ਦਿੱਤਾ ਆਪਾਂ ਨੂੰ, ਠੀਕ ਹੈ ਜੀ। ਉਮੀਦ ਕਰਦੀ ਹਾਂ ਤੁਸੀਂ ਅੱਗੇ ਵੀ ਜਿਹੜਾ ਪਿਆਰ ਹੈ ਉਹ ਐਵੇਂ ਦਿੰਦੇ ਰਹੋਗੇ। ਪਲੀਜ਼ live ਨੂੰ ਲਾਈਕ ਕਰ ਦਿਓ ਜੀ, ਜਿਨ੍ਹਾਂ ਨੇ live ਨੂੰ ਲਾਈਕ ਨਹੀਂ ਕੀਤਾ ਹੈਗਾ। ਸਕਰੀਨ ਦੇ ਉੱਪਰ ਡਬਲ ਟੈਪ ਕਰ ਦਿਓ ਜੀ ਤੇ ਆਪਣੇ ਜਿਹੜੇ live ਹੈ ਉਹਨੂੰ ਲਾਈਕ ਕਰ ਦਿਓ, ਠੀਕ ਹੈ ਜੀ। ਦੇਖੋ ਜੀ, ਆਪਾਂ ਫਲਾਵਰ ਬਣਾਉਣਾ ਦੱਸਾਂਗੇ ਅੱਜ ਤੁਹਾਨੂੰ। ਬਹੁਤ ਹੀ ਸੋਹਣਾ ਫਲਾਵਰ ਹੈ ਜਿਹੜਾ ਇਹ ਆਪਾਂ ਤੁਹਾਨੂੰ ਸਿਖਾਵਾਂਗੇ, ਠੀਕ ਹੈ ਜੀ। ਜਿੰਨਾ ਟਾਈਮ ਤੁਸੀਂ live ਦੇ ਵਿੱਚ ਐਡ ਹੁੰਦੇ ਹੋ, ਓਨਾ ਟਾਈਮ ਆਪਾਂ ਇਹ ਵਾਲਾ ਫਲਾਵਰ ਹੈ ਜਿਹੜਾ ਸਟਾਰਟ ਕਰ ਲੈਂਦੇ ਹਾਂ। ਜੇ ਤੁਹਾਨੂੰ ਕੋਈ ਵੀ ਦਿੱਕਤ ਆਊਗੀ ਫਲਾਵਰ ਦੇ ਵਿੱਚ, ਤੁਸੀਂ ਮੈਨੂੰ ਕਮੈਂਟ ਕਰਦੇ ਜਾਇਓ, ਠੀਕ ਹੈ ਜੀ। ਮੈਂ ਤੁਹਾਨੂੰ ਦੱਸੀ ਜਾਊਂਗੀ ਵੀ ਕਿਸ ਟਾਈਪ ਦੇ ਨਾਲ ਫਲਾਵਰ ਦੇ ਵਿੱਚ ਕਿਸ ਟਾਈਪ ਨਾਲ ਰੋਲਿੰਗ ਹੈ ਜਿਹੜੀ ਉਹ ਆਪਾਂ ਕਰਨੀ ਹੈਗੀ। ਜਿਹੜਾ ਆਪਾਂ ਫਲਾਵਰ ਯੂਜ਼ ਕਰਦੇ ਹਾਂ ਸੂਟਾਂ ਦੇ ਉੱਪਰ, ਠੀਕ ਹੈ ਜੀ, ਇਹ ਫਲਾਵਰ ਆਪਾਂ ਯੂਜ਼ ਕਰਦੇ ਆਂਗੇ। ਇਹ ਵਾਲਾ ਫਲਾਵਰ ਆਪਾਂ ਯੂਜ਼ ਕਰਦੇ ਹਾਂ ਜੀ ਬੁਲੀਅਨ ਸਟਿਚ ਦਾ, ਠੀਕ ਹੈ ਜੀ। ਜਲਦੀ ਜਲਦੀ live 'ਚ ਐਡ ਹੋ ਜਾਓ ਜੀ। ਲਓ ਜੀ, ਜਿਹੜਾ ਆਪਾਂ ਫਲਾਵਰ ਦੱਸਾਂਗੇ ਉਹ ਤੁਹਾਨੂੰ ਦੱਸਾਂਗੇ ਜੀ ਬੁਲੀਅਨ ਸਟਿਚ ਦਾ ਫਲਾਵਰ, ਠੀਕ ਹੈ ਜੀ। Live ਨੂੰ ਲਾਈਕ ਕਰ ਦਿਓ ਜੀ, ਜੋ ਵੀ ਭੈਣਾਂ live ਦੇ ਵਿੱਚ ਐਡ ਹੋ ਰਹੀਆਂ ਨੇਗੀਆਂ, ਠੀਕ ਹੈ ਜੀ। ਸ਼ਾਮ ਨੂੰ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਸੋਹਣੇ ਸੋਹਣੇ ਸੂਟ, ਠੀਕ ਹੈ ਜੀ।
ਸ਼ਾਮ ਨੂੰ ਵੀ ਤੁਸੀਂ ਸਾਰਿਆਂ ਨੇ ਲਾਈਵ ਦੇ ਵਿੱਚ ਐਡ ਹੋਣਾ ਹੈ, ਠੀਕ ਹੈ ਜੀ। ਫਬੀ ਅਸਤਾ, ਸਤਿ ਸ਼੍ਰੀ ਅਕਾਲ ਦੀਦੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਜਲਦੀ ਜਲਦੀ ਲਾਈਵ 'ਚ ਐਡ ਹੋ ਜਾਓ। ਜਿਹੜੇ ਇਹ ਫਲਾਵਰ ਨੇਗੇ, ਇਹ ਤੁਸੀਂ ਹਰ ਇੱਕ ਨਾਰਮਲ ਸੂਟ ਦੇ ਉੱਪਰ ਟਰਾਈ ਕਰ ਸਕਦੇ ਹੋ। ਇਹ ਫਲਾਵਰ ਖਰਾਬ ਹੋਣ ਵਾਲੇ ਵੀ ਨਹੀਂ ਹੈਗੇ, ਠੀਕ ਹੈ ਜੀ। ਲਾਈਵ ਨੂੰ ਲਾਈਕ ਕਰ ਦਿਓ ਪਲੀਜ਼। ਜੋ ਵੀ ਭੈਣਾਂ ਲਾਈਵ ਦੇ ਵਿੱਚ ਨੇਗੀਆਂ, ਲਾਈਵ ਨੂੰ ਲਾਈਕ ਕਰ ਦਿਓ ਜੀ। ਹਾਂਜੀ, ਜਿਹੜੇ ਇਹ ਵਾਲੇ ਸੂਟ ਨੇਗੇ, ਇਹਦੇ ਉੱਪਰ ਆਪਾਂ ਵਰਕ ਦਿਖਾ ਦਿੰਨੇ ਆ ਤੁਹਾਨੂੰ ਵੀ ਇਸ ਟਾਈਪ ਦਾ ਕਰ ਰਹੇ ਹਾਂ। ਇਹ ਆ ਗਿਆ ਜੀ ਇਹ ਸੂਟ ਦਾ ਘੇਰਾ। ਇਹ ਆ ਗਿਆ ਜੀ ਇਹ ਵਾਲੇ ਸੂਟ ਦਾ ਘੇਰਾ, ਠੀਕ ਹੈ ਜੀ। ਐਵੇਂ ਇਹਦੇ ਬਾਜੂ ਰੈਡੀ ਹੋਏ ਨੇ, ਆਪਾਂ ਤੁਹਾਨੂੰ ਬਾਜੂ ਵੀ ਦਿਖਾ ਦਿੰਦੇ ਆਂਗੇ ਸੂਟ ਦੇ। ਪਲੀਜ਼ ਲਾਈਵ ਨੂੰ ਲਾਈਕ ਕਰ ਦਿਓ ਜੀ। ਕਾਫੀ ਜਣੇ ਲਾਈਵ ਦੇ ਵਿੱਚ ਐਡ ਨੇ, ਬਟ ਲਾਈਵ ਨੂੰ ਲਾਈਕ ਨਹੀਂ ਹੋ ਰਿਹਾ ਜੀ। ਸੌਰੀ ਦੀਦੀ, ਮੈਂ ਲੇਟ ਹੋ ਗਈ, ਰੁਪੀਸ ਪਾਉਣ ਤੋਂ ਬਿਜ਼ੀ ਸੀ ਮੈਂ ਅੱਜ। ਟੋਟਲ ਪ੍ਰਾਈਸ ਦੱਸ ਦਿਓ ਮੇਰੇ। ਓਕੇ ਜੀ, ਕੋਈ ਗੱਲ ਨਹੀਂ ਦੀਦੀ ਜੀ, ਠੀਕ ਹੈ ਜੀ। ਜਿਹੜਾ ਇਹ ਵਾਲਾ ਫਲਾਵਰ ਹੈਗਾ, ਇਹ ਆਪਣਾ ਬੁਲੀਅਨ ਸਟਿਚ ਦੇ ਫਲਾਵਰ ਦੇ ਨਾਲ ਆਪਾਂ ਸੂਟ ਰੈਡੀ ਕੀਤਾ ਹੋਇਆ ਹੈਗਾ। ਮੇਰੇ ਟਰੇਸ ਬਣੇ ਪਏ? ਹਾਂਜੀ, ਤੁਹਾਡੇ ਟਰੇਸ ਬਣੇ ਪਏ ਨੇ ਜੀ। ਜਿੰਨਾ ਭੈਣਾਂ ਨੇ ਟਰੇਸ ਪੇਪਰ ਰੈਡੀ ਕਰਵਾਉਣੇ ਨੇਗੇ, ਤੁਸੀਂ ਟਰੇਸ ਪੇਪਰ ਵੀ ਰੈਡੀ ਕਰਵਾ ਸਕਦੇ ਹੋਗੇ, ਠੀਕ ਹੈ ਜੀ। ਤੇ ਮੈਂ ਸਿਰਫ ਲਾਈਵ ਹੋਣ ਦੇ ਵਿੱਚ ਇੰਨਾ ਦੱਸਣਾ ਸੀ ਵੀ ਅੱਜ ਸ਼ਾਮ ਨੂੰ ਆਪਾਂ 7 ਵਜੇ ਲਾਈਵ ਦੇ ਵਿੱਚ ਹੋ ਜਾਓ। ਆਪਾਂ ਤੁਹਾਨੂੰ ਸੋਹਣੇ ਸੋਹਣੇ ਫਲਾਵਰ ਨੇ ਜਿਹੜੇ ਉਹ ਬਣਾਉਣੇ ਨਾਲੇ ਥੋੜ੍ਹੇ ਬਹੁਤ ਦੱਸਾਂਗੇ, ਥੋੜ੍ਹਾ ਬਹੁਤ ਤੁਹਾਨੂੰ ਥ੍ਰੈਡ ਦੀ ਇਨਫੋਰਮੇਸ਼ਨ ਦਵਾਂਗੇ, ਠੀਕ ਹੈ ਜੀ। ਨੀਡਲ ਨੂੰ ਕਿਵੇਂ ਆਪਾਂ ਯੂਜ਼ ਕਰ ਸਕਦੇ ਹਾਂ ਤੇ ਕਿਵੇਂ ਆਪਾਂ ਆਪਣਾ ਜਿਹੜਾ ਬਿਜ਼ਨਸ ਵਗੈਰਾ ਹੈ, ਜੇ ਤੁਸੀਂ ਸਟਾਰਟ ਕਰਨਾ ਚਾਹੁੰਦੇ ਹੋ ਤਾਂ ਉਹਦਾ ਕਿਵੇਂ ਕੀ ਸਿਸਟਮ ਹੈ, ਠੀਕ ਹੈ ਜੀ। ਸ਼ਾਮ ਨੂੰ 7 ਵਜੇ ਸਾਰੇ ਜਾਣੇ ਲਾਈਵ ਦੇ ਵਿੱਚ ਐਡ ਹੋ ਜਿਓ। ਹਾਂਜੀ, ਨਿਊ ਡਿਜ਼ਾਈਨ ਕਾਫੀ ਆ ਰਹੇ ਨੇ ਜੀ, ਤਾਈਓ ਆਪਾਂ ਕਹਿ ਰਹੇ ਆਂਗੇ ਵੀ ਅੱਜ ਆਪਾਂ ਜਿਹੜਾ ਲਾਈਵ ਦੇ ਵਿੱਚ ਸ਼ਾਮ ਨੂੰ 7 ਵਜੇ ਸਾਰੇ ਜਾਣੇ ਲਾਈਵ ਹੋ ਜਿਓ, ਠੀਕ ਹੈ ਜੀ। ਸ਼ਾਮ ਨੂੰ 7 ਵਜੇ ਆਪਾਂ ਤੁਹਾਨੂੰ ਸੋਹਣੇ ਸੋਹਣੇ ਡਿਜ਼ਾਈਨ ਦੱਸਾਂਗੇ, ਫਲਾਵਰ ਦੱਸਾਂਗੇ, ਟਰੇਸ ਪੇਪਰ ਵੀ ਦਿਖਾਵਾਂਗੇ, ਠੀਕ ਹੈ ਜੀ। ਜੋ ਵੀ ਆਪਾਂ ਟਰੇਸ ਪੇਪਰ ਸੋਹਣੇ ਸੋਹਣੇ ਡਿਜ਼ਾਈਨਸ ਦੇ ਰੈਡੀ ਕੀਤੇ ਨੇਗੇ, ਆਪਾਂ ਤੁਹਾਨੂੰ ਉਹ ਦਿਖਾਵਾਂਗੇ। ਬਹੁਤ ਬਹੁਤ thank you ਜੀ, ਜਿਹੜਾ ਤੁਸੀਂ 5 ਤੋਂ 10 ਮਿੰਟ ਆਪਣੇ ਲਈ ਕੱਢੇ, ਆਪਣੇ live ਦੇ ਵਿੱਚ ਐਡ ਹੋਏ, ਠੀਕ ਹੈ ਜੀ। ਤੇ ਟਰੇਸ ਪੇਪਰ ਦੇ ਨਿਊ ਡਿਜ਼ਾਈਨ ਮਿਲਣਗੇ ਜੀ, ਸੂਟਾਂ ਦੇ ਨਿਊ ਡਿਜ਼ਾਈਨ ਮਿਲਣਗੇ, ਠੀਕ ਹੈ ਜੀ। ਬਾਕੀ live ਦੇ ਵਿੱਚ ਜਰੂਰ ਐਡ ਹੋਇਓ ਜੀ। ਟਾਈਮਿੰਗ ਰਹੂਗੀ ਆਪਣੀ ਸ਼ਾਮ ਨੂੰ 7 ਵਜੇ, ਅੱਜ ਸ਼ਾਮ ਨੂੰ 7 ਵਜੇ ਸੋਹਣੇ ਸੋਹਣੇ ਸੂਟ ਫਲਾਵਰ ਪਾਉਣੇ ਦੱਸਾਂਗੇ, ਠੀਕ ਹੈ ਜੀ, ਟਰੇਸ ਪੇਪਰ ਦੱਸਾਂਗੇ। ਬਾਕੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਜੀ ਆਪਾਂ ਆਫਰ। ਆਫਰ ਹੈ ਜਿਹੜਾ ਬਹੁਤ ਜ਼ਿਆਦਾ ਕਮਾਲ ਦਾ ਰਹੂਗਾ। ਜਿੰਨਾ ਭੈਣਾਂ ਨੇ ਸੂਟ ਲੈਣੇ ਹੋਣਗੇ ਤਾਂ ਅੱਜ ਆਫਰ ਦੇ ਵਿੱਚ ਤੁਸੀਂ ਸੂਟ ਲੈ ਸਕਦੇ ਹੋ। ਮਿਲਦੇ ਹਾਂ ਜੀ ਸ਼ਾਮ ਨੂੰ 7 ਵਜੇ, ਠੀਕ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹੜੀਆਂ ਭੈਣਾਂ ਚੈਨਲ ਤੇ ਨਿਊ ਨੇਗੇ, ਠੀਕ ਹੈ ਜੀ। ਦੀਦੀ, ਮੇਰੇ ਕੋਲ ਸੂਟ ਆਉਣ ਲੱਗ ਗਏ ਵਰਕ ਲਈ। ਠੀਕ ਹੈ ਜੀ, ਬਹੁਤ ਬਹੁਤ ਵਧੀਆ ਗੱਲ ਹੈ ਜੀ। ਕੌਣ ਸੀ ਸਿਟੀ ਹੈ? ਹਾਂਜੀ, ਸੰਗਰੂਰ ਸਿਟੀ ਹੈ ਜੀ ਆਪਣੀ, ਜ਼ਿਲ੍ਹਾ ਸੌਰੀ, ਜ਼ਿਲ੍ਹਾ ਆਪਾਂ ਨੂੰ ਸੰਗਰੂਰ ਪੈਂਦਾ, ਸਿਟੀ ਲਹਿਰਾ ਗਾਗਾ ਹੈ ਜੀ। Live ਨੂੰ ਲਾਈਕ ਕਰ ਦਿਓ ਜੀ ਪਲੀਜ਼,
ਬਸ ਇਹਦੀਆਂ ਆਹੀ ਗੁੱਟੀਆਂ ਰਹਿ
ਠੀਕ ਹੈ ਜੀ। ਤੇ ਸ਼ਾਮ ਨੂੰ 7 ਵਜੇ ਪਲੀਜ਼ ਸਾਰੇ ਜਣੇ ਐਡ ਹੋ ਜਿਓ। ਚੈਨਲ ਹੈ ਜੀ ਆਪਣਾ salai kadai with dhaliwal, ਠੀਕ ਹੈ ਜੀ। ਸ਼ਾਮ ਨੂੰ 7 ਵਜੇ ਮਿਲਦੇ ਹਾਂ ਜੀ ਸੋਹਣੇ ਸੋਹਣੇ ਸੂਟਾਂ ਦੇ ਨਾਲ ਤੇ ਵੱਡੇ ਵੱਡੇ ਆਫਰ ਦੇ ਧਮਾਕਿਆਂ ਦੇ ਨਾਲ। ਉਮੀਦ ਕਰਦੇ ਆਂਗੇ ਤੁਹਾਨੂੰ ਉਹ ਜਿਹੜੇ ਆਫਰ ਹੋਣਗੇ ਉਹ ਵਧੀਆ ਲੱਗਣਗੇ। ਹੈਲੋ ਸਿਸਟਰ ਬਠਿੰਡਾ, ਹੈਲੋ ਜੀ, ਠੀਕ ਹੈ ਜੀ। ਆਪਾਂ ਟਾਈਮਿੰਗ ਹੈ ਜਿਹੜਾ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਹੈ, ਜਿਹੜਾ ਟਾਈਮਿੰਗ ਹੈ ਉਹ ਸ਼ਾਮ ਨੂੰ ਰਹੂਗੀ 7 ਵਜੇ। ਸੋਹਣੇ ਸੋਹਣੇ ਸੂਟਾਂ ਦੇ ਆਫਰ ਹੋਣਗੇ, ਕੋਟੀਆਂ ਦੇ ਡਿਜ਼ਾਈਨ ਦਿਖਾਵਾਂਗੇ ਆਪਾਂ ਤੁਹਾਨੂੰ ਥੋੜੇ ਬਹੁਤ ਜਿੰਨੇ ਕੁ ਹੋਣਗੇ ਆਪਣੇ ਕੋਲ ਅਵੇਲੇਬਲ, ਠੀਕ ਹੈ ਜੀ। ਤੇ ਜਿਹੜੀਆਂ ਹੁਣ ਭੈਣਾਂ live 'ਚ ਐਡ ਹੋਈਆਂ ਨੇ, live ਨੂੰ ਲਾਈਕ ਕਰ ਦਿਓ ਜੀ, ਠੀਕ ਹੈ ਜੀ, ਤੇ ਸ਼ੇਅਰ ਕਰ ਦਿਆ ਕਰੋ ਜੀ। ਰਮਨਦੀਪ ਕੌਰ, ਹੈਲੋ ਜੀ, ਹੈਲੋ ਦੀਦੀ, ਠੀਕ ਹੈ ਜੀ। ਮੈਂ ਬਾਰ-ਬਾਰ ਕਹਿ ਰਹੀ ਹਾਂ, ਪਲੀਜ਼ ਅੱਜ 7 ਵਜੇ live ਹੋ ਜਿਓ ਤੇ ਜਿਹੜਾ ਉਹ ਆਫਰ ਹੋਊਗਾ ਉਹ ਸਿਰਫ ਔਰ ਸਿਰਫ 2 ਦਿਨਾਂ ਵਾਸਤੇ ਵੈਲਿਡ ਹੋਊਗਾ। ਤੁਹਾਨੂੰ ਉਹ ਆਫਰ ਕੋਟੀਆਂ ਦੇ ਵਿੱਚ ਵੀ ਮਿਲੂਗਾ, ਟਰੇਸ ਪੇਪਰ ਦੇ ਵਿੱਚ ਵੀ ਮਿਲੂ, ਸੂਟਾਂ ਦੇ ਵਿੱਚ ਵੀ ਮਿਲੂਗਾ, ਠੀਕ ਹੈ ਜੀ।
ਆ ਬਾਈ।
ਮਿਲਦੇ ਹਾਂ ਚਲੋ ਅੱਜ ਸ਼ਾਮ ਨੂੰ ਆਪਾਂ 7 ਵਜੇ। ਹੁਣ ਆਪਾਂ live the and ਇੱਥੇ ਹੀ ਕਰਦੇ ਹਾਂ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਠੀਕ ਹੈ ਜੀ। Thank you ਜੀ ਸਾਰਿਆਂ ਦਾ live ਦੇ ਵਿੱਚ ਐਡ ਹੋਣ ਵਾਸਤੇ।
ਲੈ ਰਹਿ ਗਈ ਉਹਦੇ।
ਬਹੁਤ ਜਾਣੇ live ਦੇ ਵਿੱਚ ਐਡ ਹੋਏ ਸੀ।